ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house Maisar Khana ਦੇ ਉੱਤੇ ਤੁਹਾਡਾ। Welcome ਜੀ ਆਇਆਂ ਕਰਦੇ ਆ। ਅੱਜ ਆਪਾਂ ਨਿਊ ਕਲੈਕਸ਼ਨ ਲੈ ਕੇ ਆ ਗਏ ਤੁਹਾਡੇ ਵਾਸਤੇ, ਬਹੁਤ ਸੋਹਣੇ ਸੋਹਣੇ ਸੂਟ ਜਿਹੜੇ ਅੱਜ ਦੇ ਸੂਟ ਨੇ, ਫੇਰ ਤੁਹਾਡੇ ਵਾਸਤੇ ਆਫਰ ਤੇ ਲੈ ਕੇ ਆ ਗਏ। ਤੇ ਅੱਜ ਦੇ ਜਿਹੜੇ ਸੂਟ ਨੇ ਉਹ ਬਹੁਤ ਹੀ ਡਿਸਕਾਊਂਟ ਦੇ ਉੱਤੇ ਨੇਗੇ ਤੇ ਬਹੁਤ ਹੀ ਸੋਹਣੇ ਪਾਰਟੀ ਵੀਅਰ ਸੂਟ ਨੇਗੇ ਤੇ ਰੇਟ ਤੁਹਾਨੂੰ ਇੰਨੇ ਘੱਟ ਦੇਵਾਂਗੇ, ਤੁਸੀਂ ਕਮਾਲ ਮੰਨੋਗੇ ਵੀ ਇੰਨੇ ਸਸਤੇ ਸੂਟ ਤੇ ਇੰਨੇ ਸੋਹਣੇ। ਸਿੱਧਾ ਮਾਲ ਜਿਹੜਾ ਆਪਣੇ ਕੋਲ ਫੈਕਟਰੀ ਦੇ ਵਿੱਚੋਂ ਆਇਆ, ਆਪਣੇ ਕੋਲ ਜਿਹੜਾ ਮਾਲ ਆਇਆ ਤੁਸੀਂ ਚੈੱਕ ਕਰੋ ਮਾੜਾ ਜਿਹਾ, ਇੰਨਾ ਸੋਹਣਾ ਮਾਲ ਆਇਆ, ਸਾਰਾ ਵਰਕ ਵਾਲਾ ਕਢਾਈ ਵਾਲਾ ਮਾਲ ਹੈ ਸਾਰਾ ਤੇ ਹੈਵੀ ਹੈਵੀ ਸੂਟ ਨੇ ਸਾਰੇ ਪੂਰੇ ਭਾਰੇ ਦੁਪੱਟਿਆਂ ਦੇ ਨਾਲ ਤੇ ਰੇਟ ਪੂਰੇ ਆਪਾਂ ਸਾਰੇ ਆਫਰ ਦੇ ਵਿੱਚ ਲਾਏ ਨੇ, ਤੁਹਾਨੂੰ ਰੇਟ ਅਸੀਂ ਬਹੁਤ ਘੱਟ ਦੇਣੇ ਨੇ। ਤੇ ਇੱਕ ਜਿਹੜੇ ਆਪਣੇ ਚੈਨਲ ਦੇ ਉੱਤੇ ਨਵੇਂ ਆਉਂਦੇ, ਲੋਕੇਸ਼ਨ ਜ਼ਰੂਰ ਦੱਸਦੇ ਹੁੰਦੇ ਆ। ਜਿਹੜੀ ਆਪਣੀ ਸ਼ਾਪ ਹੈ District Bathinda, ਮੌੜ ਮੰਡੀ ਦੇ ਨੇੜੇ ਰਹਿ ਜਾਂਦਾ ਇਹ ਪਿੰਡ Maisar khana, ਜਿੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ। ਜਿਹੜੀ ਆਪਣੀ ਸ਼ਾਪ ਹੈ ਇਹ ਗੁਰੂ ਨਾਨਕ ਵਾਲਿਆਂ ਦੀ ਵੱਜਦੀ ਹੈ, ਪਿੰਡ ਦੇ ਵਿਚਾਲੇ ਹੈ। ਤੁਸੀਂ ਜਦੋਂ ਵੀ ਆਓ ਆਪਾਂ ਨੰਬਰ ਦਿੰਨੇ ਹੁੰਦੇ ਆ ਤੇ ਤੁਸੀਂ ਇੱਕ ਵਾਰੀ ਸਾਨੂੰ ਫੋਨ ਕਾਲ ਜ਼ਰੂਰ ਕਰਨੀ ਹੈ। ਤੇ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਸਾਰੇ ਜਣੇ ਰਲ ਕੇ ਦੇਖਦੇ ਹਾਂ। ਆਪਣੇ ਕੋਲੇ ਜਿਹੜੇ ਸੂਟ ਨੇ ਵੱਖ-ਵੱਖ ਸਫਾਂ ਦੇ ਵਿੱਚ ਆਏ ਨੇ। ਜਿਹੜਾ ਸੂਟ ਮੈਂ ਓਪਨ ਕਰਕੇ ਤੁਹਾਨੂੰ ਦਿਖਾਉਣੀ ਆ, ਇਹ ਵਾਲਾ ਸੂਟ ਹੈਗਾ ਆਪਣਾ ਵਚਿੱਤਰਾ ਸ਼ਿਮਰ ਦੇ ਉੱਤੇ। ਤੁਸੀਂ ਵਚਿੱਤਰਾ ਦਾ ਕੱਪੜਾ ਤਾਂ ਕਈ ਵਾਰ ਦੇਖਿਆ ਹੋਣਾ ਤੇ ਇਹ ਵਚਿੱਤਰਾ ਸ਼ਿਮਰ ਤੁਸੀਂ ਪਹਿਲੀ ਵਾਰੀ ਦੇਖੋਗੇ। ਤੁਸੀਂ ਨਾ ਇਸ ਲੋਟ ਤੇ ਜ਼ੂਮ ਕਰਕੇ ਦੇਖੋ ਵੀ ਬਹੁਤ ਸੋਹਣਾ ਇਹਦੇ ਚ ਸਪਾਰਕਲ ਜਿਹਾ, ਬਹੁਤ ਹੀ ਸੋਹਣਾ ਕੱਪੜਾ ਹੈ ਤੇ ਸਾਰਾ ਸੂਟ ਜਿਹੜਾ ਹੈਂਡ ਵਰਕ ਹੈ, 5 ਮੀਟਰ ਦਾ ਆਲ ਓਵਰ ਸੂਟ ਹੈ। ਇਹ ਵਾਲਾ ਸੂਟ ਤੁਹਾਨੂੰ 5 ਮੀਟਰ ਆਲ ਓਵਰ ਦਾ ਸੂਟ ਮਿਲੂਗਾ ਤੇ ਕਢਾਈ ਤੁਹਾਨੂੰ ਇਸ ਟਾਈਪ ਦੀ ਮਿਲੂਗੀ ਵੀ ਜਿੱਦਾਂ ਇਹਦੇ ਉੱਤੇ ਨਾ ਪੈਚ ਵਰਕ ਕੀਤਾ ਹੁੰਦਾ, ਇੰਨੀ ਸਫਾਈ ਦੇ ਨਾਲ ਕਢਾਈ ਹੈ। ਤੇ ਦੁਪੱਟਾ ਵੀ ਤੁਹਾਨੂੰ ਓਪਨ ਕਰਕੇ ਦਿਖਾਉਣੀ ਆ, 5 ਮੀਟਰ ਆਲ ਓਵਰ ਸੂਟ ਮਿਲੂਗਾ। ਇਹਦੇ ਤੇ ਉੱਤੇ ਇੱਕ ਤੁਹਾਨੂੰ ਹੋਰ ਸੂਟ ਮਿਲੂਗਾ। ਇਹਦੇ ਉੱਤੇ ਇਕੱਲਾ ਘੇਰ ਘੇਰ ਦਾ ਕੰਮ ਹੈ ਸੂਟ ਦੇ ਉੱਤੇ ਤੇ ਇਹਦੇ ਉੱਤੇ ਆਪਾਂ ਗਲੇ ਦਾ ਕੰਮ ਨਹੀਂ ਲਿਆ ਕਿਉਂਕਿ ਲੈਂਥ ਤੁਸੀਂ ਜਿੰਨੀ ਮਰਜ਼ੀ ਬਣਾ ਲਿਓ, ਬਹੁਤ ਸੋਹਣਾ ਇਹਦਾ ਸਟਾਫ ਹੈ ਤੇ ਜਿਹੜਾ ਕੰਟਰਾਸਟ ਕੰਬੀਨੇਸ਼ਨ ਹੈ ਉਹ ਵੀ ਬਹੁਤ ਪਿਆਰਾ ਹੈ। ਦੁਪੱਟਾ ਦੇਖੋ ਤੁਸੀਂ ਕਿੰਨਾ ਵਧੀਆ ਹੈ, ਦੁਪੱਟਾ ਬਹੁਤ ਪਿਆਰਾ ਹੈ। ਇਹਦੇ ਨਾਲ ਖੁੱਲਾ ਸਾਈਜ਼ ਹੈ ਦੁਪੱਟੇ ਦਾ, 2.5 ਮੀਟਰ ਦਾ ਦੁਪੱਟਾ ਹੈ ਤੇ ਸੂਟ ਦਾ ਸਿਰਫ ਰੇਟ ਰਹੂਗਾ ਇਹਦਾ 1000 ਰੁਪਈਆ। ਇਹ 1550, 1200, ਮਾਰਕੀਟ ਦੇ ਵਿੱਚ 1500, 2000 ਦੀ ਰੇਂਜ ਵਾਲਾ ਸੂਟ ਹੈ, ਤੁਹਾਨੂੰ ਸਿਰਫ 1000 ਦੀ ਰੇਂਜ ਵਿੱਚ ਗੁਰੂ ਨਾਨਕ ਵਾਲਿਆਂ ਤੋਂ ਮਿਲਣਾ ਮਠਾੜੂ ਸ਼ਾਪ ਦੇ ਉੱਤੋਂ। ਇਹਦੇ ਕਲਰ ਬਹੁਤ ਪਿਆਰੇ ਨੇ। ਅੱਜ ਸਾਰੇ ਸੂਟ ਡਿਸਕਾਊਂਟ ਦੇ ਉੱਤੇ ਨੇ, ਜਿੰਨੇ ਵੀ ਸੂਟ ਆਪਾਂ ਲੈ ਕੇ ਆਏ ਸਾਰੇ ਆਫਰ ਦੇ ਵਿੱਚ ਨੇ ਤੇ ਤੁਸੀਂ ਇਹਨਾਂ ਸੂਟਾਂ ਦਾ ਸਕਰੀਨਸ਼ਾਟ ਲੈ ਕੇ ਤੇ ਘਰੇ ਬੈਠ ਕੇ ਵੀ ਸੂਟ ਨੂੰ ਬਾਏ ਕਰ ਸਕਦੇ ਹੋ ਤੇ ਤੁਸੀਂ ਸੂਟ ਨੂੰ ਸਾਡੇ ਜਿਹੜਾ ਆਪਣਾ ਸਟੋਰ ਹੈ, ਸਟੋਰ ਤੇ ਆ ਕੇ ਵੀ ਵਿਜ਼ਿਟ ਕਰ ਸਕਦੇ ਹੋ। ਆਹ ਲਓ ਜੀ, ਇੱਕ ਪਹਿਲਾ ਸੂਟ ਜਿਹੜਾ ਆਪਾਂ ਦਿਖਾਇਆ ਸੀ ਉਹ ਵਾਲਾ ਸੂਟ ਸੀਗਾ ਪਿਸਤਾ ਕਲਰ ਦਾ। ਇਹ ਆ ਗਿਆ ਲਾਈਟ ਪਰਪਲ ਡਾਰਕ ਨਾਲ ਕੰਟਰਾਸਟ ਕੰਬੀਨੇਸ਼ਨ ਹੈ। ਇਹਦਾ ਜਿਹੜਾ ਵਰਕ ਕੀਤਾ ਉਹ ਡਾਰਕ ਜਾਮਨੀ ਨਾਲ ਕੀਤਾ ਤੇ ਇਹਦਾ ਜਿਹੜਾ ਲਾਈਟ ਜਿਹਾ ਕਲਰ ਹੈ ਬਹੁਤ ਹੀ ਸੋਹਣਾ ਤੇ ਸੂਟ ਦਾ 5 ਮੀਟਰ ਆਲ ਓਵਰ ਕੱਪੜਾ ਤੇ ਦੁਪੱਟਾ ਜਿਹੜਾ ਕੰਟਰਾਸਟ ਕੰਬੀਨੇਸ਼ਨ ਆ ਉਹ ਵੀ ਬਹੁਤ ਪਿਆਰਾ ਹੈ ਤੇ ਤੁਸੀਂ ਸੂਟ ਨੂੰ ਬਾਏ ਕਰ ਸਕਦੇ ਹੋ। 1000 ਦੇ ਵਿੱਚ ਤੁਹਾਨੂੰ ਸੂਟ ਮਿਲੂਗਾ, 2000 ਵਾਲਾ ਸੂਟ 1000 ਦੇ ਵਿੱਚ ਸਿਰਫ ਤੁਹਾਨੂੰ ਮਿਲਣਾ ਹੈ। ਵਚਿੱਤਰਾ ਸ਼ਿਮਰ ਦਾ ਹੀ ਦੁਪੱਟਾ ਲੱਗਿਆ ਹੋਇਆ, ਬਹੁਤ ਪਿਆਰਾ, 2.5 ਮੀਟਰ ਦਾ ਸਾਈਜ਼ ਹੈ ਤੇ ਦੁਪੱਟੇ ਦਾ ਖੁੱਲਾ ਤੇ ਟੂ ਸਾਈਡਡ ਵਰਕ ਕੀਤਾ ਹੋਇਆ, ਬਹੁਤ ਸੋਹਣਾ ਫਲਾਵਰ ਨੇ ਸਾਰੇ ਦੁਪੱਟੇ ਦੇ ਵਿੱਚ। ਇਹ ਇਹਦਾ ਦੂਸਰਾ ਕਲਰ ਸੀਗਾ, ਇਸ ਤੋਂ ਬਾਅਦ ਇਹਦਾ ਇੱਕ ਫਰੋਜ਼ੀ ਕਲਰ ਹੈ।
ਆਹ ਲਓ ਜੀ, ਆਪਾਂ ਇਹ ਵੀ ਖੋਲ ਕੇ ਦੇਖਾਂਗੇ। ਬਹੁਤ ਹੀ ਪਿਆਰਾ ਸੂਟ ਹੈ ਇਹ। ਆਹ ਲਓ ਜੀ, ਇਹ ਆ ਗਿਆ ਫਰੋਜ਼ੀ ਦੇ ਵਿੱਚ, ਕੰਟਰਾਸਟ ਕੰਬੀਨੇਸ਼ਨ ਬਹੁਤ ਪਿਆਰਾ ਹੈ ਤੇ ਜਿਹੜਾ ਵਰਕ ਹੈ ਉਹ ਵੀ ਬਹੁਤ ਸੋਹਣੇ ਤਰੀਕੇ ਨਾਲ ਕੀਤਾ ਹੋਇਆ ਹੈ। ਬਹੁਤਾ ਹੈਵੀ ਵਰਕ ਨਹੀਂ ਹੈਗਾ ਤੇ ਸੂਟ ਤੁਹਾਨੂੰ ਮਿਲਣਾ ਗੁਰੂ ਨਾਨਕ ਵਾਲਿਆਂ ਦੇ 1000 ਦਾ, ਸਿਰਫ 1000 ਦਾ ਸੂਟ ਮਿਲਣਾ, 2000 ਵਾਲਾ। ਤੇ ਤੁਸੀਂ ਸਾਡੇ ਕੋਲੋਂ ਸਕਰੀਨਸ਼ਾਟ ਭੇਜ ਕੇ ਤੇ ਸੂਟ ਨੂੰ ਬਾਏ ਕਰ ਸਕਦੇ ਹੋ। ਆਹ ਲਓ ਜੀ, ਇਹਦਾ ਦੁਪੱਟੇ ਦਾ ਕੰਟਰਾਸਟ ਕੰਬੀਨੇਸ਼ਨ ਆ ਗਿਆ। ਤੁਸੀਂ ਨਾਲ ਦੇਖੋ, ਫਲਾਰ ਦੇ ਨਾਲ ਦਾ ਇਹਨਾਂ ਨੇ ਦੁਪੱਟਾ ਲਾਇਆ ਤੇ ਜਿਹੜਾ ਬੂਟਾ ਇਹਨਾਂ ਨੇ ਪਾਇਆ ਚੁੰਨੀ ਦੇ ਵਿੱਚ ਉਹ ਸ਼ਰਟ ਪੀਸ ਨਾਲ ਦਾ ਤੇ ਵਰਕ ਬਹੁਤ ਹੀ ਸਫਾਈ ਨਾਲ ਕੀਤਾ ਤੇ ਸੂਟ 1000 ਰੁਪਏ ਦੇ ਵਿੱਚ ਤੁਹਾਨੂੰ ਗੁਰੂ ਨਾਨਕ ਵਾਲਿਆਂ ਤੋਂ ਮਿਲਣਾ। ਇਸ ਤੋਂ ਬਾਅਦ ਮੈਂ ਅਗਲਾ ਸੂਟ ਤੁਹਾਨੂੰ ਦਿਖਾਉਣੀ ਹੈ, ਇਹ ਵੀ ਬਹੁਤ ਪਿਆਰਾ ਹੈ। ਆਹ ਲਓ ਜੀ, ਇਹ ਵੀ ਇਸੇ ਕੱਪੜੇ ਦੇ ਵਿੱਚ ਆ ਗਿਆ ਤੇ ਇਹਦਾ ਡਿਜ਼ਾਈਨ ਵੱਖਰਾ ਹੈ। ਇਹ ਆਪਾਂ ਗਲੇ ਦੇ ਨਾਲ ਸੂਟ ਲਿਆ। ਸਾਰੇ ਸੂਟਾਂ ਦੀ ਰੇਂਜ ਅੱਜ ਤੁਹਾਨੂੰ ਆਫਰ ਤੇ ਲੱਗੇ ਨੇ। ਸਾਰੇ ਸੂਟਾਂ ਦੀ ਰੇਂਜ ਜਿਹੜੀ ਅੱਜ ਤੁਹਾਨੂੰ ਮਿਲਣੀ ਹੈ 1000 ਰੁਪਈਆ। 1000 ਰੁਪਏ ਦੇ ਵਿੱਚ ਸੂਟ ਤੁਹਾਨੂੰ ਮਿਲਣਾ ਹੈ। ਇਹਦੇ ਘੇਰ ਤੇ ਬਹੁਤ ਸੋਹਣਾ ਸਫਾਈ ਨਾਲ ਘੇਰ ਦੇ ਉੱਤੇ ਵਰਕ ਕੀਤਾ ਸਾਰਾ। ਇਹਦੇ ਉੱਤੇ ਜਿਹੜੀ ਬੂਟੀ ਹੈ ਉਹ ਘੇਰ ਦੇ ਉੱਤੇ ਸਾਰੀ, ਜਿਹੜਾ ਆਪਣਾ ਸੈਂਟਰ ਪੈਨਲ ਹੈ ਸਾਰਾ ਮਤਲਬ ਇਹਦਾ ਘੇਰ ਤੇ ਕੰਮ ਕੀਤਾ ਤੇ ਗਲੇ ਤੇ ਬਹੁਤ ਸੋਹਣਾ ਕੰਮ ਕੀਤਾ। ਆਹ ਲਓ ਜੀ, ਇਹਦੇ ਫਰੰਟ ਦੇ ਉੱਤੇ ਸਾਰੇ ਦੇ ਉੱਤੇ ਬੂਟੀ ਹੈ ਤੇ ਗਲੇ ਦੇ ਉੱਤੇ ਬਹੁਤ ਪਿਆਰਾ ਕੰਮ ਕੀਤਾ। ਆਲ ਓਵਰ ਸੂਟ ਹੈ ਇਹ 5 ਮੀਟਰ ਤੇ ਦੁਪੱਟਾ ਵੀ ਆਪਾਂ ਓਪਨ ਕਰਕੇ ਦੇਖਾਂਗੇ। ਦੁਪੱਟਾ ਵੀ ਇਹਦਾ ਬਹੁਤ ਸੋਹਣਾ ਹੈਗਾ। ਦੁਪੱਟਿਆਂ ਦੇ ਨਾਲ ਸਾਈਜ਼ ਤੁਹਾਨੂੰ ਖੁੱਲੇ ਮਿਲਣਗੇ, 2.5-2.5 ਮੀਟਰ ਦੇ ਦੁਪੱਟੇ, ਸਾਈਜ਼ ਪੂਰੇ ਖੁੱਲੇ। ਆ ਲਓ ਜੀ, ਇਹਦਾ ਮਹਿੰਦੀ ਜਿਹਾ ਕਲਰ ਹੈ, ਅੰਗੂਰੀ ਜਿਹਾ, ਬਹੁਤ ਹੀ ਸੋਹਣਾ ਕਲਰ ਹੈ ਇਹਦਾ। ਇਸ ਤੋਂ ਬਾਅਦ ਆਪਣੇ ਕੋਲੇ ਅਗਲਾ ਕਲਰ ਆ ਗਿਆ। ਆਹ ਲਓ ਜੀ, ਇਹ ਆ ਗਿਆ ਰਸਟ ਜਿਹਾ ਕਲਰ, ਬਹੁਤ ਹੀ ਪਿਆਰਾ ਕਲਰ ਹੈ ਇਹ ਤੇ ਇਹ ਕਲਰ ਵੀ ਆਪਾਂ ਖੋਲ ਕੇ ਦੇਖਾਂਗੇ। ਇਹ ਸੂਟ ਤੁਹਾਡੇ ਖੁੱਲੇ ਸੂਟ ਬਣਨ ਵਾਲੇ ਨੇ ਤੇ ਰੇਟ ਸਾਰਿਆਂ ਦਾ ਅੱਜ ਰਹੂਗਾ 1000 ਰੁਪਿਆ। ਅੱਜ ਦੀ ਜਿਹੜੀ ਵੀਡੀਓ ਹੈ ਸਾਰਾ 1000 ਰੁਪਏ ਦਾ ਰੇਟ ਰਹੂਗਾ ਇਹਨਾਂ ਦਾ ਸੂਟਾਂ ਦਾ। ਤੇ ਬਹੁਤ ਹੀ ਸੋਹਣੇ ਰੰਗ ਨੇ ਤੇ ਹੈਵੀ ਹੈਵੀ ਸੂਟ ਨੇ, ਬਹੁਤ ਸੋਹਣੇ। ਕੱਪੜਾ ਵੀ ਇੱਕ ਬਹੁਤ ਹੀ ਇੱਕ ਪ੍ਰੀਮੀਅਮ ਕੁਆਲਿਟੀ ਦਾ ਕੱਪੜਾ ਜਿਹੜਾ ਲੱਗਿਆ। ਆਹ ਲਓ ਜੀ, ਇਸ ਤੋਂ ਬਾਅਦ ਇਹਦਾ ਆ ਗਿਆ ਅਗਲਾ ਕਲਰ। ਅਗਲਾ ਕਲਰ ਅਨੀਅਨ ਜਿਹਾ ਕਲਰ ਹੈ, ਬਹੁਤ ਹੀ ਪਿਆਰਾ। ਇਹ ਵੀ ਕਲਰ ਆਪਾਂ ਖੋਲ ਕੇ ਦੇਖਾਂਗੇ।
ਆਹ ਲਓ ਜੀ, ਸਭ ਨਾਲੋਂ ਵੱਡਾ ਤਾਂ ਕੰਮ ਇਸ ਦਾ ਹੈਗਾ ਵੀ ਤੁਹਾਨੂੰ 5 ਮੀਟਰ ਆਲ ਓਵਰ ਕੱਪੜਾ ਮਿਲ ਰਿਹਾ, ਨਾਲ ਵਰਕ ਦੇ ਉੱਤੇ ਕੰਮ, ਨਾਲ ਫਰੰਟ ਦੇ ਉੱਤੇ ਸਾਰੀ ਬੂਟੀ ਤੇ ਘੇਰ ਦੇ ਉੱਤੇ ਬਹੁਤ ਸੋਹਣੀ ਕਢਾਈ। 1000 ਰੁਪਏ ਦਾ ਸੂਟ ਆਪਾਂ ਜੇ ਕਿ ਘਰੇ ਸਟਿਚਿੰਗ ਕਰਾਂਗੇ ਤਾਂ ਵੀ ਬਹੁਤ ਹੀ ਪਿਆਰਾ ਲੱਗੂਗਾ। ਜੇ ਆਪਾਂ ਕਿਸੇ ਨੂੰ ਦੇਵਾਂਗੇ, ਅਗਲਾ ਕਹੂਗਾ ਵੀ ਕਿੰਨਾ ਸੋਹਣਾ ਸੂਟ ਜਿਹੜਾ ਮੈਨੂੰ ਇਹਨੇ ਦਿੱਤਾ, ਤੇ ਤੁਹਾਡਾ ਜਿਹੜਾ ਰਿਸ਼ਤੇਦਾਰ ਆ ਉਹ ਵੀ ਬਹੁਤ ਖੁਸ਼ ਹੋਊਗਾ। ਆਹ ਲਓ ਜੀ, ਇਹ ਇਹਦੇ ਸੀਗੇ ਤਿੰਨ ਕਲਰ। ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਅਗਲਾ ਡਿਜ਼ਾਈਨ। ਆਹ ਲਓ ਜੀ, ਅਗਲਾ ਡਿਜ਼ਾਈਨ ਦੇਖੋ, ਬਹੁਤ ਹੀ ਪਿਆਰਾ ਹੈ ਤੇ ਇਹ ਡਿਜ਼ਾਈਨ ਵੀ ਆਪਾਂ ਓਪਨ ਕਰਕੇ ਦਿਖਾਵਾਂਗੇ, ਕਿਉਂਕਿ ਸਾਡਾ ਕਸਟਮਰ ਅਸੀਂ ਖੋਲ ਕੇ ਤਾਂ ਦਿਖਾਉਂਦੇ ਹੁੰਦੇ ਹਾਂ ਸੂਟ। ਤੁਹਾਨੂੰ ਮੈਂ ਹਰ ਵੀਡੀਓ ਦੇ ਵਿੱਚ ਦੱਸਦੀ ਹੁੰਦੀ ਆ ਵੀ ਸਾਡਾ ਜਿਹੜਾ ਕਸਟਮਰ ਹੈ ਉਹ ਬਹੁਤ ਦੂਰ ਦਰਾਡੇ ਤੱਕ ਹੁੰਦਾ ਤੇ ਉਹਨਾਂ ਨੂੰ ਕੋਈ ਵੀ ਜਿਹੜਾ ਸੂਟ ਪਸੰਦ ਆ ਜਾਵੇ। ਆਹ ਲਓ ਜੀ, ਇਹ ਵਾਲਾ ਆ ਗਿਆ ਬੋਟਲ ਗ੍ਰੀਨ ਦੇ ਉੱਤੇ। ਤੁਸੀਂ ਦੇਖੋ ਕਿੰਨਾ ਚਮਚਮ ਕਰਦਾ ਸੂਟ ਹੈ, ਬਹੁਤ ਪਿਆਰਾ। 1000 ਰੁਪਏ ਦੇ ਵਿੱਚ ਤੁਹਾਨੂੰ ਮਠਾੜੂ ਵਾਲਿਆਂ ਦੇ ਮਿਲਣ ਵਾਲਾ। ਤੇ ਇਹਦਾ ਘੇਰ ਵੀ ਬਹੁਤ ਵਧੀਆ ਹੈਗਾ, ਘੇਰ ਬਹੁਤ ਵਧੀਆ। ਤੁਹਾਨੂੰ ਸਿਰਫ 1000 ਦੇ ਵਿੱਚ ਸੂਟ ਇਹ ਮਿਲੂਗਾ ਤੇ 5 ਮੀਟਰ ਆਲ ਓਵਰ ਕੱਪੜਾ। ਤੇ ਆਪਾਂ ਇਹਦਾ ਦੁਪੱਟਾ ਵੀ ਖੋਲ ਕੇ ਦਿਖਾਉਨੇ ਆ। ਦੁਪੱਟਾ ਤੁਸੀਂ ਦੇਖਿਓ ਕਿੰਨਾ ਸੋਹਣਾ ਹੈ, ਪੂਰੇ ਹੈਵੀ ਦੁਪੱਟੇ ਦੇ ਨਾਲ, ਸਾਰੇ ਦੁਪੱਟੇ ਤੇ ਟੂ ਸਾਈਡਡ ਵਰਕ ਤੇ ਨਾਲ ਇਹਦੇ ਬੂਟੀ ਸਾਰੇ ਦੁਪੱਟੇ ਦੇ ਵਿੱਚ। ਬਹੁਤ ਪਿਆਰਾ ਦੁਪੱਟਾ ਹੈ, ਚਮ ਚਮ ਕਰਦਾ ਦੁਪੱਟਾ ਹੈ। 1000 ਦੇ ਵਿੱਚ ਸੂਟ ਤੁਹਾਨੂੰ 2000 ਵਾਲਾ ਮਿਲਣ ਵਾਲਾ ਹੈ ਗੁਰੂ ਨਾਨਕ ਵਾਲਿਆਂ ਦੇ, ਮੈਂ ਪਿੰਡ ਮੈਸਰਖਾਨੇ ਤੋਂ। ਇਹਦੇ ਵਿੱਚ ਵੀ ਜਿਹੜੇ ਕਲਰ ਨੇ ਮੈਂ ਦਿਖਾਉਣੀ ਆ। ਪਹਿਲਾ ਕਲਰ ਜਿਹੜਾ ਇਹਦਾ ਆਇਆ ਸੀਗਾ ਬੋਟਲ ਗ੍ਰੀਨ ਸੀਗਾ। ਇਸ ਤੋਂ ਬਾਅਦ ਇਹਦਾ ਕਲਰ ਆ ਗਿਆ ਜਾਮਨੀ ਕਲਰ, ਬਹੁਤ ਸੋਹਣਾ ਜਾਮਨੀ ਕਲਰ ਹੈ ਇਹਦਾ ਅਗਲਾ। ਆ ਲਓ ਜੀ, ਅੱਜ ਸਾਰੇ ਸੂਟਾਂ ਤੇ ਆਫਰ ਬਹੁਤ ਵੱਡੀ ਲੱਗੀ ਹੈ। ਆ ਲਓ ਜੀ, ਇਹ ਇਹਦਾ ਦੁਪੱਟਾ ਆ ਗਿਆ, ਬਹੁਤ ਹੈਵੀ ਦੁਪੱਟਿਆਂ ਦੇ ਨਾਲ ਹੈ। ਤੇ ਇਸ ਤੋਂ ਬਾਅਦ ਇਹਦਾ ਕਲਰ ਜਿਹੜਾ ਆ ਗਿਆ ਪੀਕੌਕ ਕਲਰ। ਪੀਕੌਕ ਕਲਰ ਬਹੁਤ ਹੀ ਇੱਕ ਪਿਆਰਾ ਕਨਸੈਪਟ ਹੈ ਇਹ, ਬਹੁਤ ਹੀ ਪਿਆਰਾ ਕੱਪੜਾ ਹੈ ਤੇ ਰੇਟ ਸਿਰਫ ਰਹਿਣ ਵਾਲਾ ਹੈ ਅੱਜ ਦਾ 1000 ਰੁਪਈਆ। 1000 ਦੇ ਵਿੱਚ ਤੁਸੀਂ ਸੂਟ ਨੂੰ ਲੈ ਸਕਦੇ ਹੋ। ਤੇ ਪੀਕੌਕ ਕਲਰ ਹੈ, ਮੋਰ ਪੰਖ, ਬਹੁਤ ਸੋਹਣਾ ਕਲਰ ਹੈ ਪਿਆਰਾ ਤੇ ਬਹੁਤ ਹੀ ਪਿਆਰਾ ਪਿਆਰਾ ਵਰਕ ਹੈ ਹੈਵੀ ਹੈਵੀ ਦੁਪੱਟਿਆਂ ਦੇ ਨਾਲ। ਜਿਹੜੇ ਅੱਜ ਦੇ ਸੂਟ ਨੇ ਬਹੁਤ ਹੈਵੀ ਦੁਪੱਟਿਆਂ ਦੇ ਨਾਲ ਨੇ। ਆ ਲਓ ਜੀ, ਦੁਪੱਟਿਆਂ ਦੇ ਸਾਈਜ਼ ਬਹੁਤ ਪਿਆਰੇ, 2.5-2.5 ਮੀਟਰ ਦੇ ਦੁਪੱਟੇ। ਸੂਟ ਦਾ ਰੇਟ ਰਹੂਗਾ ਸਿਰਫ 1000 ਰੁਪਈਆ। ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ, ਨਾ ਇਹਨੂੰ ਆਪਾਂ ਮੈਰੂਨ ਕਲਰ ਕਹਿ ਸਕਦੇ ਹਾਂ, ਨਾ ਹੀ ਆਪਾਂ ਕਾਫੀ ਸ਼ੇਡ ਕਹਿ ਸਕਦੇ ਹਾਂ, ਬਹੁਤ ਹੀ ਪਿਆਰਾ ਕਲਰ ਹੈ ਇਹਦਾ। ਆ ਲਓ ਜੀ, ਇਹ ਵਾਲਾ ਆ ਗਿਆ ਆਪਣੇ ਕੋਲੇ ਇਹਦਾ ਲਾਸਟ ਵਾਲਾ ਚੌਥਾ ਸੂਟ। ਤੇ ਤੁਸੀਂ ਕਿਸੇ ਵੀ ਸੂਟ ਦਾ ਸਕਰੀਨਸ਼ਾਟ ਭੇਜ ਕੇ ਸੂਟ ਨੂੰ ਬਾਈ ਕਰ ਸਕਦੇ ਹੋ। ਤੇ ਜਦੋਂ ਵੀ ਤੁਸੀਂ ਨੇੜੇ ਤੇੜੇ ਕਿਤੇ ਵੀ ਤੁਹਾਡਾ ਨੇੜੇ ਤੇੜੇ ਤੁਸੀਂ ਰਹਿਣ ਵਾਲੇ ਹੋ ਤੇ ਤੁਸੀਂ ਸਾਡੇ ਸਟੋਰ ਦੇ ਉੱਤੇ ਆ ਕੇ ਸੂਟ ਨੂੰ ਬਾਈ ਕਰ ਸਕਦੇ ਹੋ। ਆ ਲਓ ਜੀ, ਇਹਦਾ ਸੀਗਾ ਲਾਸਟ ਵਾਲਾ ਚੌਥਾ ਕਲਰ। ਇਸ ਤੋਂ ਬਾਅਦ ਆਪਣੇ ਕੋਲ ਇੱਕ ਡਿਜ਼ਾਈਨ ਹੋਰ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਆ ਉਹ। ਆ ਲਓ ਜੀ, ਇਹ ਵੀ ਡਿਜ਼ਾਈਨ ਬਹੁਤ ਹੈਵੀ ਦੁਪੱਟੇ ਦੇ ਨਾਲ ਹੈ, ਬਹੁਤ ਪਿਆਰਾ ਹੈਵੀ ਸੂਟ ਹੈ, 1000 ਰੁਪਏ ਦੇ ਵਿੱਚ ਰਹਿਣ ਵਾਲਾ ਹੈ। ਇਹਦੇ ਸਾਰੇ ਕਲਰ ਅਲੱਗ ਦੇ ਨੇ, ਇੱਕ ਇੱਕ ਦੇ ਨਾਲ ਇੱਕ ਕਲਰ ਕੋਈ ਨਹੀਂ ਮੈਚ ਕਰਦਾ। ਆਹ ਲਓ ਜੀ, ਬਹੁਤ ਪਿਆਰਾ ਰੰਗ ਹੈ, 5 ਮੀਟਰ ਆਲ ਓਵਰ ਕੱਪੜੇ ਦੇ ਵਿੱਚ ਸਾਰਾ ਫਰੰਟ ਤੇ ਬਹੁਤ ਹੀ ਸੋਹਣਾ ਵਰਕ ਹੈ ਤੇ ਘੇਰ ਦੇ ਉੱਤੇ ਵੀ ਬਹੁਤ ਹੀ ਸੋਹਣਾ ਵਰਕ ਹੈ। ਤੇ ਸੂਟ ਤੁਹਾਨੂੰ ਸਾਰੇ ਮਿਲਣਗੇ 1000 ਰੁਪਏ ਦੇ ਵਿੱਚ। ਆਹ ਲਓ ਜੀ, ਇਹਦਾ ਦੁਪੱਟਾ ਆ ਗਿਆ ਬਹੁਤ ਹੀ ਹੈਵੀ ਤੇ ਦੁਪੱਟਿਆਂ ਦਾ ਸਾਈਜ਼ ਤੁਹਾਨੂੰ ਸਾਰਿਆਂ ਦਾ ਪੂਰਾ ਖੁੱਲਾ ਸਾਈਜ਼ ਮਿਲੂਗਾ, 2.5-2.5 ਮੀਟਰ ਦੇ ਦੁਪੱਟੇ ਮਿਲਣਗੇ, ਸਾਈਜ਼ ਪੂਰੇ ਖੁੱਲੇ ਤੇ ਰੇਟ ਸਿਰਫ 1000 ਰੁਪਏ ਰਹੂਗਾ ਅੱਜ ਦਾ। ਆਹ ਲਓ ਜੀ, ਅਗਲਾ ਬੋਟਲ ਗ੍ਰੀਨ ਕਲਰ ਆ ਗਿਆ। ਨਾ ਹੀ ਇਹ ਬਹੁਤਾ ਬੋਟਲ ਗ੍ਰੀਨ ਹੈ, ਇਹਦੇ ਕਲਰ ਦਾ ਤੁਸੀਂ ਆਪ ਹੀ ਅੰਦਾਜ਼ਾ ਜਿਹਾ ਲਾ ਲਿਓ। ਆਹ ਲਓ ਜੀ, ਦੁਪੱਟਾ ਬਹੁਤ ਪਿਆਰਾ, ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਇੰਨਾ ਹੈਵੀ ਦੁਪੱਟਾ ਤਿਆਰ ਕੀਤਾ 1000 ਰੁਪਏ ਦੇ ਵਿੱਚ ਤੁਹਾਨੂੰ ਗੁਰੂ ਨਾਨਕ ਵਾਲਿਆਂ ਦੇ ਲੁੱਟ ਲਓ ਮੇਲਾ। ਬਹੁਤ ਸੋਹਣੇ ਸੋਹਣੇ ਸੂਟ ਤੁਹਾਨੂੰ ਮਿਲ ਰਹੇ ਨੇ 2-2000 ਵਾਲੇ, 1-1000 ਦੇ ਸੂਟ। ਤੇ ਆਹ ਲਓ ਜੀ, ਅਗਲਾ ਕਲਰ ਇੱਕ ਇਹਦਾ ਹੋਰ ਕਲਰ ਆ ਗਿਆ, ਇਹ ਵੀ ਬਹੁਤ ਪਿਆਰਾ ਕਲਰ ਹੈ। ਇਹ ਤੁਹਾਨੂੰ ਮਹਿਰੂਨ ਜਿਹਾ ਕਲਰ ਦਿਸ ਰਿਹਾ ਹੋਊਗਾ, ਇਸ ਦਾ ਕਲਰ ਵੈਸੇ ਮਹਿਰੂਨ ਜਿਹਾ ਨਹੀਂਗਾ, ਹੋਰ ਹੀ ਇੱਟ ਰੰਗਾ ਜਿਹਾ ਕਲਰ ਹੈ ਇਹਦਾ। ਆ ਲਓ ਜੀ, ਆ ਲਓ ਜੀ, ਬਹੁਤ ਪਿਆਰਾ ਦੁਪੱਟਾ ਤੇ ਬਹੁਤ ਹੀ ਪਿਆਰਾ ਸੂਟ ਸਿਰਫ 1000 ਰੁਪਏ ਦੀ ਰੇਂਜ ਦੇ ਵਿੱਚ। ਬਹੁਤ ਪਿਆਰੇ ਪਿਆਰੇ ਵਰਕ ਨੇ ਤੇ ਆਪਣੇ ਕੋਲੇ ਮਾਲ ਇੰਨਾ ਕੁ ਆਇਆ ਪਿਆ 1000 ਦੀ ਸੇਲ ਦੇ ਵਿੱਚ, 550 ਦੇ ਵਿੱਚ ਵਰਕ, 650 ਦੇ ਵਿੱਚ ਵਰਕ, 700 ਦੇ ਵਿੱਚ, 800 ਦੇ ਵਿੱਚ, 1000 ਦੇ ਵਿੱਚ ਆਪਣੇ ਕੋਲੇ ਇੰਨੀ ਕੁਆਲਿਟੀ ਆਈ ਪਈ ਹੈ, ਆਪਾਂ ਸਾਰੀ ਕੁਆਲਿਟੀ ਇੱਕੇ ਵੀਡੀਓ ਦੇ ਵਿੱਚ ਨਹੀਂ ਦਿਖਾ ਸਕਦੇ। ਤੇ ਤੁਸੀਂ ਸਟੋਰ ਦੇ ਉੱਤੇ ਆਓਗੇ, ਤੁਹਾਨੂੰ ਪਤਾ ਲੱਗੂ ਬਹੁਤ ਸਾਰਾ ਸਟੱਫ ਆਪਣੇ ਕੋਲੇ ਬਹੁਤ ਹੀ ਫਾਇਦੇ ਨਾਲ ਸੂਟ ਜਿਹੜੇ ਤੁਹਾਨੂੰ ਮਿਲਣਗੇ। ਤੇ ਆਹ ਵਾਲਾ ਕਲਰ ਦੇਖੋ ਤੁਸੀਂ ਕਿੰਨਾ ਪਿਆਰਾ ਜਾਮਨੀ ਜਿਹਾ ਕਲਰ, ਬਹੁਤ ਹੀ ਪਿਆਰਾ। ਤੇ ਇਸ ਦਾ ਦੁਪੱਟਾ ਵੀ ਮੈਂ ਤੁਹਾਨੂੰ ਓਪਨ ਕਰਕੇ ਦਿਖਾਊਂ, ਬਾਹਲਾ ਚਮ ਚਮ ਕਰਦਾ ਸੂਟ ਹੈ ਤੇ ਰੇਟ ਤੁਹਾਨੂੰ ਸਿਰਫ ਮਿਲੂਗਾ ਅੱਜ 1000 ਰੁਪਈਆ। ਆ ਲਓ ਜੀ, ਆ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਜਿਹੜਾ ਸਟਾਫ ਆਇਆ ਨੈਚੁਰਲ ਕਰੇਪ ਦਾ ਹੈ, ਉਹਦੇ ਵਿੱਚ ਸੂਟ ਤੁਹਾਨੂੰ ਨੈਚੁਰਲ ਕਰੇਪ ਦੇ ਵਿੱਚ ਮਿਲਣਗੇ। ਇਹਦਾ 850 ਰੁਪਿਆ ਰੇਟ ਰਹੂਗਾ, ਕੋਰੀਅਰ ਚਾਰਜ ਇਹਨਾਂ ਦਾ ਫ੍ਰੀ ਹੋਊਗਾ। ਤੇ ਇਹਦੇ 'ਚ ਮੈਂ ਤੁਹਾਨੂੰ ਸੂਟ ਸਾਰੇ ਓਪਨ ਕਰਕੇ ਨਹੀਂ ਦਿਖਾ ਸਕਦੀ, ਇਹਦੇ 'ਚ ਬਹੁਤ ਸਾਰਾ ਆਪਣੇ ਕੋਲੇ ਮਾਲ ਆਇਆ ਤੇ ਸਾਰਾ ਮਾਲ ਖੋਲ ਕੇ ਦਿਖਾਵਾਂਗੇ ਤਾਂ ਬਹੁਤ ਲੰਬੀ ਵੀਡੀਓ ਬਣ ਜੂਗੀ। ਤੇ ਇਹ ਤੁਹਾਨੂੰ 850 ਦੇ ਵਿੱਚ ਸੂਟ ਮਿਲਣਗੇ ਸਾਰੇ, ਤੇ ਇਹਨਾਂ ਦੀ ਜਿਹੜੀ ਸ਼ਿਪਿੰਗ ਹੋਊਗੀ ਉਹ ਫ੍ਰੀ ਹੋਊਗੀ। ਜਿਹੜੇ ਤੁਹਾਨੂੰ ਮੈਂ 1000 ਦੀ ਰੇਂਜ ਦੇ ਦੱਸੇ ਨੇ ਸੂਟ, ਉਹ 1000 ਦੀ ਰੇਂਜ ਦੇ ਵਿੱਚ ਰਹਿਣਗੇ। ਬਾਕੀ ਸਾਡੇ ਕੋਲ ਕਾਫੀ ਸਾਰਾ ਸਟਾਫ ਹੈ, ਤੁਹਾਨੂੰ ਮੈਂ ਦੱਸਿਆ ਵੀ ਆਇਆ ਹੈ। 550 ਤੋਂ ਆਪਣੇ ਕੋਲੇ ਵਰਕ ਸਟਾਰਟ ਹੋ ਜਾਂਦਾ। ਬਹੁਤ ਹੀ ਪਿਆਰੇ ਪਿਆਰੇ ਜਿਹੜੇ ਵਰਕ ਆਉਂਦੇ ਨੇ ਤੇ ਵਾਜਬ ਰੇਟਾਂ ਤੇ ਹੁੰਦੇ ਨੇ ਸੂਟ। ਜਦੋਂ ਵੀ ਤੁਸੀਂ ਸਾਡੇ ਸਟੋਰ ਤੇ ਆਓਗੇ ਤਾਂ ਸਾਡਾ ਨੰਬਰ ਇੱਕ ਵਾਰੀ ਸਕਰੀਨ ਦੇ ਉੱਤੇ ਦਿੱਤਾ ਹੁੰਦਾ, ਇੱਕ ਵਾਰੀ ਤੁਸੀਂ ਫੋਨ ਜ਼ਰੂਰ ਕਰਨਾ, ਵੀਡੀਓ ਨੂੰ ਚਲਦੀ ਚਲਦੀ ਨੂੰ ਦਬਾ ਦਬ ਸ਼ੇਅਰ ਕਰਨਾ ਹੈ ਤੇ ਨਾਲ ਦੀ ਨਾਲ ਸੋਹਣਾ ਜਿਹਾ ਇੱਕ ਜਾਂਦੇ ਹੋਇਆਂ ਨੇ ਵੀਡੀਓ ਦੇਖ ਕੇ ਕਮੈਂਟ ਕਰਨਾ ਹੈ। ਤੇ ਇਹ ਸੀਗੀ ਆਪਣੀ ਅੱਜ ਦੀ ਵੀਡੀਓ, ਤੇ ਆਪਣੇ ਕੋਲੇ ਬਹੁਤ ਸਾਰਾ ਮਾਲ ਆਇਆ ਪਿਆ ਜਿਹੜਾ ਤੁਹਾਨੂੰ ਸਟੈਪ ਬਾਈ ਸਟੈਪ ਦਿਖਾਵਾਂਗੇ। ਇਸ ਤੋਂ ਬਾਅਦ ਸਾਡੇ ਕੋਲੇ ਵਰਕ ਆਏ ਪਏ ਨੇ ਤੇ ਇੰਨੇ ਤਰ੍ਹਾਂ ਦੇ ਆਪਣੇ ਕੋਲ ਸਟਾਫ ਆਏ ਪਏ ਨੇ। ਧੰਨਵਾਦ ਜੀ, ਵੀਡੀਓ ਦੇਖ ਕੇ ਸ਼ੇਅਰ ਜ਼ਰੂਰ ਕਰਿਓ।